ਭਾਜਪਾ ਪੰਜਾਬ ਨੂੰ ਕੋਈ ਕੇਂਦਰ ਵਾਲੇ ਬਹੁਤਾ ਮਹੱਤਵ ਨਹੀਂ ਦਿੰਦੇ ਹੈਗੇ। ਉਹ ਕਹਿੰਦੇ ਆ ਸਾਡੀ ਕਦੀ ਸਰਕਾਰ ਇੱਥੇ ਬਣੀ ਨਹੀਂ, ਨਾ ਹੈਗੀ ਆ ਤੇ ਨਾ ਬਣਨੀ ਆ। ਇਸ ਕਰਕੇ ਅਗਲਿਆਂ ਨੂੰ ਸੱਤਾ ਦਾ ਲੈਣਾ ਦੇਣਾ ਵਾ, ਉਹਨਾਂ ਨੂੰ ਕੋਈ ਲੋੜ ਨਹੀਂ। ਪਹਿਲੀ ਗੱਲ, ਪੰਜਾਬ ਭਾਜਪਾ ਖੁਦ ਨਹੀਂ ਇਕੱਠੀ ਹੈਗੀ, ਆਪੋ ਚ ਉਹਦੀ ਰੱਸਾ ਕੱਸੀ ਆ। ਪਹਿਲੋਂ ਪੰਜਾਬ ਭਾਜਪਾ ਵਾਲੇ ਇਕੱਠੇ ਹੋਣ, ਫਿਰ ਸੈਂਟਰ ਤੇ ਦਬਾਅ ਪਵੇ, ਸ਼ਾਇਦ ਕੋਈ ਗੱਲ ਬਣ ਜਾਵੇ। ਇਹ ਇਹ ਦਿਖਾਉਂਦੇ ਆ ਪੰਜਾਬ ਭਾਜਪਾ ਦਾ।
ਸੈਲੋ ਨੂੰ ਘੇਰਨ ਦਾ ਕਾਰਨ ਕੀ ਸੀ? ਸੈਲੋ ਵੀ ਕਾਰਪੋਰੇਟ ਘਰਾਣਿਆਂ ਦੇ ਆ, ਪਰ ਸੈਲੋ ਦੇ ਵਿੱਚ ਚੀਜ਼ ਸਾਂਭੀ ਹੋਈ ਆ। ਜੇ ਖੁੱਲੇ ਗੋਦਾਮਾਂ ਦੇ ਵਿੱਚ ਕਣਕਾਂ ਖਰਾਬ ਹੋਣ ਡੀਆਂ, ਝੋਨੇ ਖਰਾਬ ਹੁੰਦੇ ਆ, ਉਹਨੂੰ ਘੇਰਨ ਦਾ ਕਾਰਨ ਕੀ ਆ ਸੈਲੋ?
ਦੇਖੋ, ਐਫਸੀਆਈ ਦੇਸ਼ ਦੀ ਸਾਰਾ ਸਟੋਰੇਜ ਦਾ ਕੰਮ ਕਰਦੀ ਆ। ਇਹ ਦਸ ਵੀਹ ਸਾਲ ਤੋਂ ਜਦੋਂ ਨੀਤੀਆਂ ਲਿਆਂਦੀਆਂ, ਜਾਣਬੁੱਝ ਕੇ ਲਿਆਂਦੀਆਂ। ਜਿਹੋ ਜਿਹਾ ਸੈਲੋ ਤੋਂ ਪ੍ਰਾਈਵੇਟ ਬਣਿਆ, ਸਰਕਾਰੀ ਵੀ ਬਣ ਸਕਦਾ। ਕਿਰਾਏ ਤੇ ਦੇ ਹੀ ਦੇ ਨੇ, ਐਫਸੀਆਈ ਕਿਰਾਇਆ ਦੇਣ ਡਈ ਨਾ ਉਹਨੂੰ, ਸਾਡਾ ਵੀ ਬਣ ਸਕਦਾ। ਉਹ ਆ ਵੀ ਜਦੋਂ ਕਾਰਪੋਰੇਟ ਘਰਾਣੇ ਤੁਹਾਡਾ ਅਨਾਜ ਖਰੀਦ ਕੇ ਕਬਜ਼ੇ 'ਚ ਕਰ ਲੈਣਗੇ, ਮੰਨ ਲਓ ਇੱਕ ਗੋਲਕ 'ਚ ਪਾ ਲਿਆ, ਮਰਜ਼ੀ ਅਗਲਾ ਵੇਚੇ, ਮਰਜ਼ੀ ਨਾ ਵੇਚੇ, ਇਹੀ ਆ। ਔਰ ਐਫਸੀਆਈ ਖਤਮ ਹੋ ਜੂ ਜਿਹੜਾ ਸਾਡਾ ਖਰੀਦਦੀ ਆ। ਔਰ ਗਾਹਾਂ ਕਹਿਣਗੇ ਸਿੱਧਾ ਮੰਡੀ ਛੱਡੋ ਤੇ ਸਿੱਧੀਆਂ ਟਰਾਲੀਆਂ ਲੈ ਜਾਓ ਸਾਈਲੋ ਤੇ, ਸਾਡੀ ਮੰਡੀ ਮੁੱਕ ਜੂਗੀ। ਸਾਈਲੋ ਗੋਦਾਮਾਂ ਨੇ ਸਾਡੀਆਂ ਮੰਡੀਆਂ ਖਾ ਜਾਣੀਆਂ।